ਪੰਜਾਬ ਸਰਕਾਰ ਲਗਾਤਾਰ ਪਿੰਡਾਂ ਦੇ ਸੜਕੀ ਮਾਰਗ ਨੂੰ ਸੁਧਾਰਨ ਵਿੱਚ ਯਤਨਸ਼ੀਲ ਵਿਖਾਈ ਦੇ ਰਹੀ ਹੈ। ਅੱਜ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ ਹਲਕਾ ਕੋਟਕਪੂਰਾ ਦੇ ਪਿੰਡ ਮੌੜ ਤੋਂ ਲੈ ਕੇ ਸਮਾਘ ਤੱਕ ਦੀ ਨਵੀਂ ਸੜਕ ਬਣਾਏ ਜਾਣ ਦੇ ਨਿਰਮਾਣ ਕਾਰਜਾਂ ਨੂੰ ਹਰੀ ਝੰਡੀ ਦਿੰਦੇ ਹੋਏ ਉਦਘਾਟਨ ਕੀਤਾ। ਇਸ ਮੌਕੇ ਦੇ ਉੱਤੇ ਪਿੰਡ ਦੇ ਵਸਨੀਕਾਂ ਨੇ ਜਿੱਥੇ ਉਹਨਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਵੱਲੋਂ ਭਰਵਾਂ ਸਵਾਗਤ ਵੀ ਕੀਤਾ ਗਿਆ। ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਪੰਜਾਬ ਸਰਕਾਰ ਲਗਾਤਾਰ ਵਿਕਾਸ ਦੀ ਹਨੇਰੀ ਦੇ ਨਾਲ ਕੰਮ ਕਰ ਰਹੀ ਹੈ। ਇਸ ਮੌਕੇ ਤੇ ਉਹਨਾਂ ਕੀ ਕਿਹਾ, ਉਹ ਤੁਹਾਨੂੰ ਵੀ ਅਸੀਂ ਉਹਨਾਂ ਦੇ ਮੁਖ ਤੋਂ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਵੱਲੋਂ, ਮਾਨ ਸਰਕਾਰ ਵੱਲੋਂ ਵਿਕਾਸ ਕੰਮਾਂ ਦੀ ਹਨੇਰੀ ਲਿਆਂਦੀ ਜਾ ਰਹੀ ਹੈ ਔਰ ਰੋਜ਼ ਹੀ ਲਗਭਗ ਅਸੀਂ ਕਰੋੜਾਂ ਰੁਪਈਆ ਦੇ ਕੰਮਾਂ ਦਾ ਉਦਘਾਟਨ ਕਰਦੇ ਹਾਂ ਔਰ ਇਹਦੇ 'ਚ ਖਾਸ ਕਰਕੇ ਸੜਕਾਂ ਦਾ ਤੇ ਜਿਹੜੀਆਂ ਨਹਿਰੀ ਪਾਣੀ ਵਾਲੀਆਂ ਪਾਈਪਾਂ ਉਹਨਾਂ ਦਾ। ਸੋ ਅੱਜ ਅਸੀਂ ਸਾਡੇ ਬਹੁਤ ਸਤਿਕਾਰ ਨਗਰ ਮੌੜ ਔਰ ਇੱਥੋਂ ਮੌੜ ਤੋਂ ਸਮਾਘ ਤੱਕ ਵਾਲੀ ਸੜਕ ਹੈ ਜਿਹੜੀ, ਉਹਦੀ ਅਪਗ੍ਰੇਡੇਸ਼ਨ, ਉਹਦਾ ਨਵੀਨੀਕਰਨ ਦਾ ਅੱਜ ਉਦਘਾਟਨ ਕਰਕੇ ਚੱਲੇ ਆ, ਉਹਦਾ ਨੀਂਹ ਪੱਥਰ ਰੱਖ ਕੇ ਚੱਲੇ ਆ ਔਰ 31 ਮਾਰਚ ਤੱਕ ਇਹ ਜਿਹੜਾ ਇਹ ਪ੍ਰੋਜੈਕਟ ਆ, ਇਹ ਸਾਰਾ ਇਹ ਪੂਰਾ ਹੋ ਜਾਏਗਾ ਔਰ ਇਹਦੇ ਵਿੱਚ ਮੇਨਟੇਨੈਂਸ ਵਾਸਤੇ ਵੀ 8 ਲੱਖ ਰੁਪਈਆ ਅੱਡ ਦਿੱਤਾ। ਸੋ ਜਿਹੜੇ 50 ਲੱਖ ਦੇ ਕਰੀਬ ਦਾ ਇਹ ਜਿਹੜਾ ਇਹ ਪ੍ਰੋਜੈਕਟ ਹੈ। ਸੋ ਤੁਸੀਂ ਇਸੇ ਤਰ੍ਹਾਂ ਆਸ਼ੀਰਵਾਦ ਦਿੰਦੇ ਰਿਹਾ ਜੋ ਔਰ ਇੱਕ ਗੱਲ ਜ਼ਰੂਰ ਘਰੇ ਜਾ ਕੇ ਸੋਚਿਓ ਵੀ ਜਿੰਨੇ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ ਆ, ਮਾਨ ਸਰਕਾਰ ਨੇ ਕੀਤੇ ਆ, ਕਿਸੇ ਹੋਰ ਸਰਕਾਰ ਨੇ ਸੋਚੇ ਵੀ ਨਹੀਂ ਹੋਣੇ। ਤੁਸੀਂ ਪਿਛਲੇ 70 ਸਾਲਾਂ ਦੇ ਨਿਗਾਹ ਮਾਰ ਕੇ ਵੇਖਿਓ। ਸੋ ਵਿਕਾਸ ਦੇ ਕੰਮਾਂ ਦੀ, ਆਮ ਲੋਕਾਂ ਦੇ ਭਲਾਈ ਦੇ ਕੰਮਾਂ ਦੀ ਹਨੇਰੀ ਲਿਆਂਦੀ ਜਾ ਰਹੀ ਹੈ। ਸੋ ਆਪਦਾ ਆਸ਼ੀਰਵਾਦ ਬਣਾਈ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।